ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel subscribe ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਅਫਰੀਕਾ ਗਏ ਤਾਂ ਉੱਥੇ ਕੀ ਕੀ ਕੌਤਕ ਵਰਤੇ ਅਤੇ ਕੀ ਕੀ ਘਟਨਾਵਾਂ ਹੋਈਆਂ। ਆਓ ਇਸ ਬਾਰੇ ਆਪਾਂ ਗੱਲ ਕਰਦੇ ਹਾਂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜਗਤ ਨੂੰ ਤਾਰਦੇ ਹੋਏ ਜਦੋਂ ਅਫਰੀਕਾ ਦੀ ਧਰਤੀ ਤੇ ਪਹੁੰਚ ਜਾਂਦੇ ਹਨ, ਜਿੱਥੇ ਕਾਲੇ ਲੋਕ ਰਹਿੰਦੇ ਸਨ ਅਤੇ ਉੱਥੋਂ ਦਾ ਇੱਕ ਰਾਜਾ ਸੀ ਜੋ ਕਿ ਬੜਾ ਹੰਕਾਰੀ, ਦੁਸ਼ਟ ਅਤੇ ਪਾਪੀ ਸੀ, ਕਿਉਂਕਿ ਉੱਥੇ ਅਗਿਆਨਤਾ ਹੀ ਇੰਨੀ ਜ਼ਿਆਦਾ ਸੀ ਕਿ ਕਿਸੇ ਨੂੰ ਪਤਾ ਹੀ ਨਹੀਂ ਸੀ ਗਿਆਨ, ਧਰਮ, ਸੰਤੋਖ ਕਹਿੰਦੇ ਕਿਸ ਨੂੰ ਹਨ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਸੰਸਾਰ ਨੂੰ ਤਾਰਦੇ ਹੋਏ ਹਵਸ ਵਿਲਾਸ ਪਹੁੰਚ ਜਾਂਦੇ ਹਨ। ਜੇ ਕੋਈ ਇਸ ਦੇਸ਼ ਦੇ ਵਿੱਚ ਬਾਹਰੋਂ ਚੱਲ ਕੇ ਪਰਦੇਸੀ ਆਉਂਦਾ ਜਾਂ ਕੋਈ ਹਿੰਦੂ ਆਉਂਦਾ ਤਾਂ ਇਹ ਉਸ ਨੂੰ ਮਾਰ ਦਿੰਦੇ ਸਨ ਅਤੇ ਇਸ ਰਾਜੇ ਦੀ ਚਾਰੇ ਪਾਸੇ ਬੜੀ ਧੂਮ ਧਾਮ ਹੋ ਰਹੀ ਸੀ ਅਤੇ ਇੱਥੋਂ ਦੇ ਲੋਕ ਬੜੇ ਕਾਲੇ ਅਤੇ ਉੱਚੇ ਉੱਚੇ ਕੱਦ ਕਾਠ ਵਾਲੇ ਸਨ, ਤਾਂ ਇਹਨਾਂ ਨੂੰ ਦੇਖ ਕੇ ਹੀ ਡਰ ਲੱਗਦਾ ਸੀ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਉੱਥੇ ਜਾਂਦੇ ਹਨ ਤਾਂ ਇੱਕ ਅਨੋਖੀ ਹੀ ਘਟਨਾ ਉੱਥੇ ਵਾਪਰਦੀ ਹੈ ਕਿ ਆਕਾਸ਼ ਦੇ ਵਿੱਚੋਂ ਇੱਕ ਚੋਲਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆ ਕੇ ਉਤਰ ਜਾਂਦਾ ਹੈ। ਉਸ ਦਾ ਰੰਗ ਜਾਣਿਆ ਹੀ ਨਹੀਂ ਜਾ ਸਕਦਾ ਕਿ ਉਹ ਕਿਸ ਰੰਗ ਦਾ ਹੈ ਅਤੇ ਉਸ ਚੋਲੇ ਦੇ ਉੱਪਰ ਹਰ ਭਾਸ਼ਾ ਦੇ ਵਿੱਚ ਅੱਖਰ ਲਿਖੇ ਹੋਏ ਸਨ ਅਤੇ ਇਹ ਚੋਲਾ ਉਸ ਅਕਾਲ ਪੁਰਖ ਵਾਹਿਗੁਰੂ ਵੱਲੋਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਇੱਥੋਂ ਦੇ ਲੋਕਾਂ ਦਾ ਸੁਧਾਰ ਕਰਨ ਦੇ ਲਈ ਦਿੱਤਾ ਗਿਆ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਹ ਚੋਲਾ ਆਪਣੇ ਗਲ ਵਿੱਚ ਪਾ ਲੈਂਦੇ ਹਨ। ਤਾਂ ਇਹ ਚੋਲਾ ਪਾ ਕੇ ਗੁਰੂ ਨਾਨਕ ਪਾਤਸ਼ਾਹ ਜੀ ਉੱਥੇ ਗੁਰਬਾਣੀ ਕੀਰਤਨ ਕਰਨ ਲੱਗ ਜਾਂਦੇ ਹਨ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਨ ਲੱਗ ਜਾਂਦੇ ਹਨ। ਤਾਂ ਉੱਥੋਂ ਦੀਆਂ ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੀਰਤਨ ਦੀ ਕੋਈ ਸਮਝ ਨਹੀਂ ਲੱਗਦੀ, ਕਿਉਂਕਿ ਉਹ ਲੋਕ ਇੰਨੇ ਹੀ ਅਗਿਆਨੀ ਸਨ ਜਿਨ੍ਹਾਂ ਨੂੰ ਗਿਆਨ ਦੀ ਕੋਈ ਸਮਝ ਹੀ ਨਹੀਂ ਸੀ। ਤਾਂ ਉੱਥੋਂ ਦੇ ਲੋਕ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਾਰੇ ਉਸ ਰਾਜੇ ਨੂੰ ਜਾ ਕੇ ਦੱਸਦੇ ਹਨ ਕਿ ਰਾਜਾ ਸਾਹਿਬ ਜੀ, ਬਾਹਰੋਂ ਇੱਕ ਸਾਧੂ ਆਇਆ ਹੈ ਅਤੇ ਇਹੋ ਜਿਹਾ ਸਾਧੂ ਅਸੀਂ ਪਹਿਲਾਂ ਕਦੇ ਨਹੀਂ ਦੇਖਿਆ। ਤਾਂ ਜਦੋਂ ਇਹ ਰਾਜਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਾਰੇ ਸੁਣਦਾ ਹੈ ਤਾਂ ਇਸ ਨੂੰ ਬੜਾ ਕ੍ਰੋਧ ਆ ਜਾਂਦਾ ਹੈ। ਤਾਂ ਫਿਰ ਇਹ ਆਪਣੇ ਵਜ਼ੀਰਾਂ ਨੂੰ ਸੱਦਦਾ ਹੈ ਅਤੇ ਆਪਣੇ ਨੌਕਰਾਂ ਨੂੰ ਹੁਕਮ ਦਿੱਤਾ ਕਿ ਜਾਓ, ਤੁਸੀਂ ਜਾ ਕੇ ਉਸ ਸਾਧੂ ਦਾ ਚੋਲਾ ਉਤਾਰ ਕੇ ਲੈ ਕੇ ਆਓ। ਤਾਂ ਫਿਰ ਉਹ ਰਾਜੇ ਦੇ ਨੌਕਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਪਹੁੰਚ ਜਾਂਦੇ ਹਨ ਅਤੇ ਜਾ ਕੇ ਕਹਿਣ ਲੱਗੇ ਕਿ ਸਾਧੂ ਜੀ, ਸਾਡੇ ਰਾਜੇ ਨੇ ਸਾਨੂੰ ਹੁਕਮ ਦਿੱਤਾ ਹੈ ਕਿ ਜਾ ਕੇ ਤੁਸੀਂ ਉਸ ਸਾਧੂ ਦਾ ਚੋਲਾ ਲੈ ਕੇ ਆਓ ਤੇ ਹੁਣ ਤੁਸੀਂ ਸਾਨੂੰ ਇਹ ਚੋਲਾ ਉਤਾਰ ਕੇ ਦੇ ਦੇਵੋ।
ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਨੌਕਰਾਂ ਨੂੰ ਕਹਿਣ ਲੱਗੇ ਕਿ ਭਾਈ, ਅਸੀਂ ਇਹ ਚੋਲਾ ਨਹੀਂ ਲਾਹ ਸਕਦੇ, ਅਗਰ ਜੇਕਰ ਤੁਹਾਡੇ ਵਿੱਚ ਇੰਨੀ ਹਿੰਮਤ ਹੈ ਤਾਂ ਇਹ ਚੋਲਾ ਤੁਸੀਂ ਉਤਾਰ ਕੇ ਲੈ ਜਾਵੋ। ਪਰ ਫਿਰ ਉਹ ਸਾਰੇ ਨੌਕਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਚੋਲਾ ਲਾਹੁਣ ਲੱਗ ਜਾਂਦੇ ਹਨ। ਬੜਾ ਜ਼ੋਰ ਲਾਉਂਦੇ ਹਨ, ਬੜੀ ਖਿੱਚਾਤਾਣੀ ਕਰਦੇ ਹਨ, ਪਰ ਉਹ ਚੋਲਾ ਨਹੀਂ ਲਹਿੰਦਾ। ਤਾਂ ਉਹ ਰਾਜੇ ਦੇ ਨੌਕਰ ਬੜੇ ਹੈਰਾਨ ਹੋ ਜਾਂਦੇ ਹਨ ਅਤੇ ਉਹ ਪਿੱਛੇ ਹਟ ਜਾਂਦੇ ਹਨ। ਤਾਂ ਉਹ ਜਾ ਕੇ ਆਪਣੇ ਰਾਜੇ ਨੂੰ ਦੱਸਦੇ ਹਨ ਕਿ ਰਾਜਾ ਜੀ, ਉਹ ਚੋਲਾ ਸਾਡੇ ਤੋਂ ਉਤਾਰਿਆ ਨਹੀਂ ਗਿਆ ਅਤੇ ਨਾ ਹੀ ਉਸਨੇ ਸਾਨੂੰ ਲਾਹ ਕੇ ਦਿੱਤਾ ਹੈ। ਤਾਂ ਰਾਜੇ ਨੂੰ ਇਹ ਗੱਲ ਸੁਣ ਕੇ ਬੜਾ ਗੁੱਸਾ ਆ ਜਾਂਦਾ ਹੈ, ਬੜਾ ਕ੍ਰੋਧ ਆ ਜਾਂਦਾ ਹੈ। ਤਾਂ ਉਹ ਰਾਜਾ ਆਪਣੇ ਵਜ਼ੀਰਾਂ ਨੂੰ ਹੁਕਮ ਦਿੰਦਾ ਹੈ ਕਿ ਜਾਓ, ਤੁਸੀਂ ਜਾ ਕੇ ਉਸ ਨੂੰ ਪਾਣੀ ਦੇ ਵਿੱਚ ਡੋਬ ਦੇਵੋ, ਤਾਂ ਫਿਰ ਉਹ ਚੋਲਾ ਹੈ ਜਿਹੜਾ ਉਹ ਪਾਣੀ ਦੇ ਵਿੱਚ ਡੁੱਬ ਜਾਵੇਗਾ ਅਤੇ ਉਹ ਸਾਰੇ ਅੱਖਰ ਪਾਣੀ ਦੇ ਵਿੱਚ ਮਿਟ ਜਾਣਗੇ। ਤਾਂ ਉਹ ਰਾਜੇ ਦੀ ਇਹ ਗੱਲ ਸੁਣ ਕੇ ਵਜ਼ੀਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਫਿਰ ਆ ਜਾਂਦੇ ਹਨ ਅਤੇ ਆ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਇੱਕ ਤਲਾਬ ਦੇ ਵਿੱਚ ਡੁਬੋ ਦਿੰਦੇ ਹਨ। ਤਾਂ ਸਾਧ ਸੰਗਤ ਜੀ, ਉਸ ਪਰਮਾਤਮਾ ਦੀ ਇੰਨੀ ਕੁ ਸ਼ਕਤੀ ਸੀ, ਇੰਨੀ ਕੁ ਤਾਕਤ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਚੋਲਾ ਤਾਂ ਕੀ ਡੁੱਬਣਾ ਸੀ, ਗੁਰੂ ਨਾਨਕ ਪਾਤਸ਼ਾਹ ਜੀ ਆਪ ਵੀ ਨਹੀਂ ਡੁੱਬੇ ਉਸ ਵਿੱਚ ਅਤੇ ਉਹ ਪੁਸ਼ਾਕ, ਉਹ ਚੋਲਾ ਗਿੱਲਾ ਹੀ ਨਾ ਹੋਇਆ। ਤਾਂ ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਨਦੀ ਦੇ ਵਿੱਚੋਂ ਬਾਹਰ ਆ ਜਾਂਦੇ ਹਨ ਅਤੇ ਨਦੀ ਦੇ ਕਿਨਾਰੇ ਤੇ ਬੈਠ ਜਾਂਦੇ ਹਨ। ਤਾਂ ਉੱਥੋਂ ਦੇ ਸਾਰੇ ਲੋਕ ਇਹ ਕੌਤਕ ਵੇਖਣ ਦੇ ਲਈ ਉੱਥੇ ਇਕੱਠੇ ਹੋ ਜਾਂਦੇ ਹਨ। ਤਾਂ ਉਹ ਵਜ਼ੀਰ ਉੱਥੋਂ ਫਿਰ ਰਾਜੇ ਦੇ ਕੋਲ ਪਹੁੰਚ ਜਾਂਦੇ ਹਨ। ਜਾ ਕੇ ਇਹ ਸਾਰੀ ਘਟਨਾ ਉਸ ਰਾਜੇ ਨੂੰ ਦੱਸਦੇ ਹਨ। ਤਾਂ ਰਾਜਾ ਉਹਨਾਂ ਵਜ਼ੀਰਾਂ ਦੀ ਗੱਲ ਸੁਣ ਕੇ ਕਹਿਣ ਲੱਗਾ, ਤੁਸੀਂ ਹੁਣ ਇੱਕ ਹੋਰ ਤਰੀਕਾ ਅਪਣਾਓ। ਤਾਂ ਰਾਜਾ ਕਹਿਣ ਲੱਗਾ, ਤੁਸੀਂ ਇਸ ਫਕੀਰ ਨੂੰ, ਇਸ ਸਾਧੂ ਨੂੰ ਅੱਗ ਵਿੱਚ ਸਾੜ ਦੇਵੋ। ਤਾਂ ਉਹ ਵਜ਼ੀਰ ਰਾਜੇ ਦਾ ਹੁਕਮ ਸੁਣ ਕੇ ਉੱਥੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਫਿਰ ਆ ਜਾਂਦੇ ਹਨ। ਤਾਂ ਉਹ ਨੌਕਰ ਰਾਜੇ ਦਾ ਹੁਕਮ ਮੰਨ ਕੇ ਉੱਥੋਂ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆ ਜਾਂਦੇ ਹਨ। ਆ ਕੇ ਬਹੁਤ ਸਾਰੀਆਂ ਲੱਕੜਾਂ ਇਕੱਠੀਆਂ ਕਰਕੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬਿਠਾ ਦਿੰਦੇ ਹਨ ਅਤੇ ਉਹਨਾਂ ਲੱਕੜਾਂ ਨੂੰ ਅੱਗ ਲਾ ਦਿੰਦੇ ਹਨ। ਸਾਧ ਸੰਗਤ ਜੀ, ਜਦੋਂ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬਿਠਾ ਕੇ ਲੱਕੜਾਂ ਨੂੰ ਅੱਗ ਲਾ ਦਿੱਤੀ ਤਾਂ ਮਾਲਕ ਦੀ ਐਸੀ ਕਿਰਪਾ ਹੋਈ ਕਿ ਉਸ ਅੱਗ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਛੂਹਿਆ ਤੱਕ ਨਹੀਂ।
ਅਤੇ ਅੱਗ ਸ਼ਾਂਤ ਹੋ ਜਾਂਦੀ ਹੈ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਬੈਠੇ ਉਸ ਪਰਮਾਤਮਾ ਨੂੰ ਸਿਮਰੀ ਜਾ ਰਹੇ ਹਨ। ਤਾਂ ਇਹ ਕੌਤਕ ਦੇਖ ਕੇ ਉਹ ਰਾਜੇ ਦੇ ਨੌਕਰ ਵਾਪਸ ਉੱਥੋਂ ਆਪਣੇ ਰਾਜੇ ਦੇ ਕੋਲ ਚਲੇ ਜਾਂਦੇ ਹਨ ਅਤੇ ਜਾ ਕੇ ਇਹ ਸਾਰੀ ਘਟਨਾ ਦੱਸੀ ਕਿ ਬਾਦਸ਼ਾਹ, ਅਸੀਂ ਤਾਂ ਉਸ ਨੂੰ ਅੱਗ ਵਿੱਚ ਸਾੜਨ ਦੀ ਬਹੁਤ ਕੋਸ਼ਿਸ਼ ਕੀਤੀ, ਸਾਧੂ ਨੂੰ ਤਾਂ ਅੱਗ ਨੇ ਵੀ ਨਹੀਂ ਛੂਹਿਆ ਤੱਕ। ਕਹਿਣ ਲੱਗੇ ਕਿ ਮਹਾਰਾਜ, ਅਸੀਂ ਉਹਨੂੰ ਪਾਣੀ ਦੇ ਵਿੱਚ ਡੋਬਦੇ ਹਾਂ ਤਾਂ ਉਹ ਡੁੱਬਦਾ ਨਹੀਂ, ਅੱਗ ਵਿੱਚ ਸਾੜਦੇ ਹਾਂ ਤਾਂ ਉਹ ਸੜਦਾ ਨਹੀਂ। ਤਾਂ ਰਾਜਾ ਇਹ ਗੱਲ ਸੁਣ ਕੇ ਬੜਾ ਗੁੱਸੇ ਦੇ ਵਿੱਚ ਆ ਜਾਂਦਾ ਹੈ, ਕ੍ਰੋਧ ਵਿੱਚ ਆ ਜਾਂਦਾ ਹੈ ਅਤੇ ਕਹਿਣ ਲੱਗਾ ਕਿ ਇਹ ਸਾਧੂ ਕੋਈ ਆਮ ਬੰਦਾ ਨਹੀਂ ਹੈ, ਇਹ ਕੋਈ ਕਰਾਮਾਤੀ ਫਕੀਰ ਹੈ। ਅਤੇ ਕਹਿਣ ਲੱਗਾ ਕਿ ਇਹ ਇੱਥੇ ਜਾਣ ਬੁੱਝ ਕੇ ਨਹੀਂ ਆਇਆ ਹੈ, ਇਹ ਕਿਸੇ ਮਕਸਦ ਦੇ ਲਈ ਆਇਆ ਹੈ। ਤਾਂ ਫਿਰ ਉਹ ਰਾਜਾ ਆਪਣੇ ਨੌਕਰਾਂ ਨੂੰ ਹੁਕਮ ਦਿੰਦਾ ਹੈ ਕਿ ਜਾਓ, ਤੁਸੀਂ ਉਸ ਫਕੀਰ ਸਾਧੂ ਨੂੰ ਮੇਰੇ ਸਾਹਮਣੇ ਲੈ ਕੇ ਆਵੋ। ਤਾਂ ਉਹ ਰਾਜੇ ਦੇ ਨੌਕਰ ਜਾ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਲੈ ਕੇ ਉਸ ਰਾਜੇ ਦੇ ਸਾਹਮਣੇ ਹਾਜ਼ਰ ਕਰਦੇ ਹਨ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਰਾਜੇ ਦੇ ਸਨਮੁਖ ਹੁੰਦੇ ਹਨ ਤਾਂ ਉਹ ਰਾਜਾ ਆਪਣੇ ਨੌਕਰਾਂ ਨੂੰ ਕਹਿਣ ਲੱਗਾ ਕਿ ਤੁਸੀਂ ਵੱਡੇ ਵੱਡੇ ਪੱਥਰ ਲੈ ਕੇ ਆਵੋ। ਤਾਂ ਰਾਜੇ ਦਾ ਹੁਕਮ ਮੰਨ ਕੇ ਉਹ ਨੌਕਰ ਬਹੁਤ ਸਾਰੇ ਪੱਥਰ ਲੈ ਕੇ ਆਉਂਦੇ ਹਨ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਉਹਨਾਂ ਪੱਥਰਾਂ ਦੇ ਥੱਲੇ ਦੱਬ ਦਿੱਤਾ ਜਾਂਦਾ ਹੈ। ਅਤੇ ਉਹ ਰਾਜਾ ਸੋਚਦਾ ਹੈ ਕਿ ਹੁਣ ਤਾਂ ਸ਼ਾਇਦ ਇੰਨੇ ਭਾਰ ਦੇ ਨਾਲ ਇਹ ਸਾਧੂ ਮਰ ਹੀ ਜਾਵੇਗਾ ਅਤੇ ਉਹ ਆਪਣੇ ਘਰ ਚਲਾ ਜਾਂਦਾ ਹੈ। ਸਾਧ ਸੰਗਤ ਜੀ, ਜਦੋਂ ਅਗਲੀ ਸਵੇਰ ਹੋਈ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉੱਥੇ ਬੈਠੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰ ਰਹੇ ਹਨ, ਯਾਦ ਕਰ ਰਹੇ ਹਨ ਅਤੇ ਉੱਥੋਂ ਦੇ ਲੋਕ ਇਹ ਕੌਤਕ ਵੇਖ ਕੇ ਬੜੇ ਹੈਰਾਨ ਹੁੰਦੇ ਹਨ। ਤਾਂ ਉਹ ਸਾਰੇ ਲੋਕ ਜਾ ਕੇ ਉਸ ਰਾਜੇ ਨੂੰ ਦੱਸਦੇ ਹਨ ਕਿ ਉਹ ਫਕੀਰ ਤਾਂ ਫਿਰ ਬੈਠਾ ਉਸੇ ਤਰ੍ਹਾਂ ਹੀ ਬਾਣੀ ਪੜ੍ਹ ਰਿਹਾ ਹੈ, ਕੀਰਤਨ ਕਰ ਰਿਹਾ ਹੈ। ਤੇ ਰਾਜਾ ਕਹਿਣ ਲੱਗਾ ਕਿ ਇਹ ਕੈਸਾ ਫਕੀਰ ਹੈ ਜਿਸ ਤੇ ਕਿਸੇ ਵੀ ਪ੍ਰਕਾਰ ਦਾ ਕੋਈ ਪ੍ਰਭਾਵ ਹੀ ਨਹੀਂ ਪੈ ਰਿਹਾ। ਤਾਂ ਫਿਰ ਉਹ ਰਾਜਾ ਹਾਰ ਮੰਨ ਜਾਂਦਾ ਹੈ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆ ਜਾਂਦਾ ਹੈ ਅਤੇ ਹੱਥ ਜੋੜ ਕੇ ਬੇਨਤੀ ਕਰਨ ਲੱਗਾ ਕਿ ਫਕੀਰ ਸਾਧੂ ਜੀ, ਅਸੀਂ ਨਹੀਂ ਜਾਣਦੇ ਤੁਸੀਂ ਕੌਣ ਹੋ ਅਤੇ ਇੱਥੇ ਤੁਸੀਂ ਕੀ ਕਰਨ ਆਏ ਹੋ, ਪਰ ਸਾਨੂੰ ਬਖਸ਼ ਦੇਵੋ, ਸਾਡੇ ਤੋਂ ਜਾਣੇ ਅਣਜਾਣੇ ਦੇ ਵਿੱਚ ਗਲਤੀ ਹੋ ਗਈ ਹੈ, ਸਾਡੇ ਤੋਂ ਭੁੱਲ ਹੋ ਗਈ ਹੈ। ਤਾਂ ਜਦੋਂ ਉਹ ਰਾਜਾ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਆ ਕੇ ਬਖਸ਼ਾਉਂਦਾ ਹੈ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਭਾਈ ਰਾਜਾ, ਤੁਸੀਂ ਇੱਕ ਬਚਨ ਕਰੋ ਕਿ ਇੱਥੇ ਜਦੋਂ ਵੀ ਕੋਈ ਫਕੀਰ ਸਾਧੂ ਆਵੇਗਾ, ਕੋਈ ਬਾਹਰੋਂ ਹਿੰਦੂ ਜਾਂ ਕੋਈ ਰਾਹਗੀਰ ਆਵੇਗਾ, ਤਾਂ ਤੁਸੀਂ ਉਹਨੂੰ ਕਦੇ ਵੀ ਮਾਰੋਗੇ ਨਹੀਂ। ਤਾਂ ਉਹ ਰਾਜਾ ਹੱਥ ਜੋੜ ਕੇ ਕਹਿਣ ਲੱਗਾ ਕਿ ਪਾਤਸ਼ਾਹ ਜੀ, ਜਦੋਂ ਦੇ ਤੁਹਾਡੇ ਦਰਸ਼ਨ ਕੀਤੇ ਹਨ, ਮੇਰੇ ਤੋਂ ਇੱਕ ਡੱਕਾ ਤੋੜ ਕੇ ਦੂਹਰਾ ਕਰਨ ਦੀ ਹਿੰਮਤ ਨਹੀਂ ਰਹੀ ਹੈ, ਤੁਸੀਂ ਮੈਨੂੰ ਬਖਸ਼ ਦੇਵੋ। ਅੱਜ ਤੋਂ ਮੈਂ ਵਾਅਦਾ ਕਰਦਾ ਹਾਂ, ਕਦੇ ਵੀ ਕਿਸੇ ਨੂੰ ਨਹੀਂ ਮਾਰਾਂਗਾ, ਕਦੇ ਵੀ ਕਿਸੇ ਦੀ ਹੱਤਿਆ ਨਹੀਂ ਕਰਾਂਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਤਾਂ ਫਿਰ ਉਹ ਰਾਜਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਨਾਮ ਸਿਮਰਨ ਕਰਨ ਲੱਗਾ ਅਤੇ ਸੱਚ ਅਤੇ ਧਰਮ ਦੇ ਰਾਹ ਤੇ ਚੱਲਣ ਲੱਗਾ ਅਤੇ ਹਰ ਇੱਕ ਜੀਵ ਦੀ ਕਦਰ ਕਰਨ ਲੱਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ ਦੇਣੀ। ਸਾਖੀ ਸੁਣਾਉਂਦਿਆਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ, ਤਾਂ ਅਣਜਾਣ ਸਮਝ ਕੇ ਬਖਸ਼ ਦੇਣਾ ਅਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।